ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਤੇ ਬੜੇ ਦਿਨਾਂ ਬਾਅਦ ਅੱਜ ਫੇਰ ਸ਼ੁਰੂ ਕਰ ਰਹੇ ਹਾਂ ਅੱਜ ਦਾ ਵਲੌਗ। ਸਵੇਰ ਦੇ ਵੱਜ ਰਹੇ ਨੇ ਸੱਤ, ਬਸ ਉੱਠੇ ਸੀਗੇ ਹੁਣੇ। ਐਤਵਾਰ ਆ, ਕਾਲਜ ਅੱਜ ਜਾਣਾ ਨਹੀਂ ਆ, ਫਿਰ ਤਾਂ ਜੋਨੀ ਆਪਣਾ। ਤੇ ਬਸ ਅੱਜ ਦੇਖਦੇ ਹਾਂ ਕੀ ਕੀ ਕਰਦੇ ਹਾਂ। ਇੱਕ ਤਾਂ ਅੱਜ ਵਾਈਫਾਈ ਲਵਾਉਣਾ, ਸਾਰਾ ਤੁਹਾਨੂੰ ਦਿਖਾਉਂਦੇ ਆ, ਬਣੇ ਰਹੋ ਵਲੌਗ 'ਚ। ਹਾਂਜੀ, ਤੇ ਹੁਣ ਚੱਲੇ ਆਪਾਂ ਕੱਖ ਲੈਣ, ਰੇਹੜੀ ਆਪਾਂ ਨੇ ਕੱਢ ਲਈ ਆ ਬਾਰੇ। ਤੇ ਡੈਡੀ ਮੋਟਰਸਾਈਕਲ ਦੇ ਹਵਾ ਜੀ ਪਵਾਉਣ ਗਿਆ ਹੋਇਆ, ਬਸ ਜਦੋਂ ਆ ਗਿਆ ਫਿਰ ਚੱਲਦੇ ਆਪਾਂ, ਇਕੱਲੀ ਚੱਲਾਂਗੇ। ਹਾਂਜੀ, ਤੇ ਮੋਟਰਸਾਈਕਲ ਆ ਗਿਆ ਸੀਗਾ, ਪੈਂਚਰ ਸੀਗਾ, ਪੈਂਚਰ ਲਵਾ ਲਿਆ ਡੈਡੀ। ਤੇ ਬਸ ਹੁਣ ਆਏ ਤੇ ਖੇਤ ਆਪਾਂ, ਰੇਹੜੀ ਪਿੱਛੇ ਪਾ ਰੱਖੀ ਆ। ਤੇ ਬਸ ਹੁਣ ਜਾ ਕੇ ਕੱਖ ਕੁੱਖ ਵੱਢਦੇ ਆ ਤੇ ਚੱਲਦੇ ਆ ਫਿਰ ਵਾਪਸ ਘਰ ਨੂੰ। ਖੇਤ ਪਹੁੰਚ ਗਏ ਆਪਾਂ ਤੇ ਲਾਈਟ ਚੱਲ ਰਹੀ ਆ, ਮੋਟਰ ਚਲਾ ਰੱਖੀ ਆ ਖੇਤ ਘਰਦਿਆਂ ਨੇ, ਜਿਹਦੀ ਛੱਡ ਰਿਹਾ ਉੱਗਾ ਪਾਣੀ। ਆ ਵੀ ਕੱਖ ਵਾਲੀ ਥਾਂ ਵੀ ਰਮਿਆ ਪਿਆ ਜਮੀ, ਗਿੱਲੇ 'ਚ ਕੱਖ ਵੱਢਣੇ ਪੈਣਗੇ। ਪਹਿਲਾਂ ਤਾਂ ਕੋਠੇ ਦਾ ਗੇਟ ਖੋਲਦੇ ਆ ਤੇ ਚੱਕਦੇ ਆ ਦਾਤੀ। ਚਾਬੀਆਂ ਤਾਂ ਹੀ ਰੱਖਦੇ ਨੇ ਸਾਰੇ ਜੱਟ। ਦਾਤੀ ਚੱਕ ਲਈ ਆ ਤੇ ਬਸ ਹੁਣ ਆਪਾਂ ਮਿਲਦੇ ਆ ਕੱਖ ਵੱਢ ਕੇ। ਹਾਂਜੀ, ਤੇ ਕੱਖ ਵੱਢ ਰਹੇ ਨੇ ਆਪਾਂ, ਗਰਮੀ ਆ ਗਈ। ਤੇ ਬਸ ਹੁਣ ਚੱਕਦੇ ਆ ਰੇਹੜੀ 'ਚ ਪਾਉਂਦੇ ਆ ਤੇ ਬਸ ਚੱਲਦੇ ਫਿਰ ਘਰ ਨੂੰ। ਹਾਂਜੀ, ਤੇ ਕੱਖ ਆਪਾਂ ਲੈ ਆਏ ਤੇ ਤੇ ਬਸ ਹੁਣ ਨਹਾ ਧੋ ਕੇ ਆਏ ਆ। ਮਾੜਾ ਗਰਮੀ ਬਾਹਲੀ ਆ ਗਈ ਸੀ, ਕੱਪੜੇ ਵੀ ਲਿਬੜ ਗਏ ਤੇ ਗਾਰਾ ਦੀ ਨਾ ਉੱਥੇ ਗਾਰੇ 'ਚ ਕੱਖ ਵੱਢ ਕੇ ਲਿਆ। ਤੇ ਬਸ ਹੁਣ ਅੰਦਰ ਜਾ ਕੇ ਬਹਿੰਦੇ ਆ, ਜੇ ਕੋਈ ਹੋਰ ਕੋਈ ਕੰਮ ਕਹਿਣਗੇ ਠੀਕ ਆ, ਨਹੀਂ ਬਸ ਫਿਰ ਦੋ ਵਜੇ ਸੰਨੀ ਕਰਨੀ ਆ, ਉਦੋਂ ਮਿਲਦੇ ਆ ਤੇ ਦੇਖਦੇ ਆ ਹੁਣ ਕੀ ਕਰਦੇ ਆ। ਬਣੇ ਰਹੋ ਵਲੌਗ 'ਚ। ਹਾਂਜੀ, ਤੇ ਦਿਨੇ ਤਾਂ ਆਪਾਂ ਸੋ ਗਏ ਸੀਗੇ, ਕੁਛ ਨਹੀਂ ਕਰਿਆ ਹੋਰ। ਤੇ ਬਸ ਹੁਣ ਸੰਨੀ ਕਰਕੇ ਆਉਂਦੇ ਆ। ਮੰਮੀ ਸਮਾਨ ਰੱਖੇ ਤੇ ਉੱਥੇ ਟੋਕਰੇ ਵੀ ਕੱਢ ਗਈ ਤੂੜੀ ਦੇ। ਤੇ ਬਸ ਹੁਣ ਕਰਦੇ ਆਪਾਂ ਸੰਨੀ। ਹਾਂਜੀ, ਤੇ ਸੰਨੀ ਆਪਾਂ ਨੇ ਕਰਤੀ ਤੇ ਬਸ ਪਾਉਂਦੇ ਆ ਮੈਸਾਂ ਨੂੰ ਤੇ ਫਿਰ ਜਾਂਦੇ ਹਾਂ ਅੰਦਰ। ਅਸਲ ਤਾਂ ਅੰਦ- ਆਪੇ ਪਾ ਦੇਣਗੇ ਹੁਣ ਤਾਂ ਬਸ ਮੰਮੀ ਮੈਸਾਂ ਮੂਹਰੇ ਸੁੱਟ ਦੇਣਗੇ। ਬਸ ਹੁਣ ਚੱਲਦੇ ਹਾਂ ਅੰਦਰ, ਚਾਹ ਪਾਣੀ ਪੀਂਦੇ ਹਾਂ, ਦੋ ਵੱਜ ਰਹੇ ਨੇ, ਫਿਰ ਮਿਲਦੇ ਹਾਂ। ਹਾਂਜੀ, ਘਰੇ ਤਾਂ ਕੰਮ ਕੁੰਮ ਸਾਰੇ ਨਿਬੇੜਦੇ ਤੇ ਸ਼ਾਮ ਦਾ ਟਾਈਮ ਹੋ ਗਿਆ ਸੀ। ਮੈਂ ਕਿਹਾ ਖੇਤ ਜਾਇਆ ਨਾ, ਚੱਲ ਦੋ ਮਿੰਟ ਵਿਹਲੇ ਸੀਗੇ। ਹਾਂਜੀ, ਤੇ ਖੇਤ ਆ ਕੇ ਬਹਿ ਗਏ ਆਪਾਂ। ਤੇ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ, ਮੈਂ ਨਾ ਵਾਈਫਾਈ ਲਵਾਉਣਾ ਸੀਗਾ ਤੇ ਉਹ ਪੁੱਛਣਾ ਸੀਗਾ ਵੀ ਮੈਂ ਸਿੰਪਲ ਵਾਈਫਾਈ ਲਵਾਵਾਂ ਕਿ ਜੀਓ ਦਾ ਏਅਰ ਫਾਈਬਰ ਲਵਾਵਾਂ। ਮੈਂ ਖਾਸੀ ਵੀਡੀਓ ਦੇਖ ਲਿਆ, ਹੁਣ ਤਾਂ ਕਹਿੰਦੇ ਵਧੀਆ ਜੀਓ ਦਾ ਏਅਰ ਫਾਈਬਰ ਵੀ, ਨਾਲ ਸੈਟ ਬਾਕਸ ਵੀ ਦਿੰਦੇ ਨੇ ਉਹਦੇ।
ਤੇ ਬਸ ਕਹਿ ਤਾ ਮੈਂ ਹੁਣ ਤਾਂ ਬਾਈ ਨੂੰ ਫੋਨ ਕਰਕੇ ਵੀ ਉਹ ਜੀਓ ਦਾ ਏਅਰ ਫਾਈਬਰ ਲਾ ਜਾਓ, ਬੁੱਕ ਕਰਤਾ ਸੀਗਾ, ਪੰਜਾਹ ਰੁਪਏ ਪਹਿਲਾਂ ਦੇਣੇ ਪੈਂਦੇ ਨੇ ਤੇ ਬੁੱਕ ਕਰਤਾ। ਬਸ ਹੁਣ ਬਾਈ ਆ ਜਾਊਗਾ ਲਾਉਣ, ਕੱਲ੍ਹ ਨੂੰ ਆਉਣਗੇ ਉਹ ਲਾਉਣ ਵਾਸਤੇ, ਦਿਖਾਵਾਂਗੇ ਤੁਹਾਨੂੰ ਸਾਰੀ ਇੰਸਟਾਲੇਸ਼ਨ, ਸਾਰਾ ਕੁਛ ਫ੍ਰੀ ਨੇ ਹੁਣ ਤਾਂ ਉਹਦਾ, ਬਸ ਬਿਆਲੀ ਸੌ ਰੁਪਏ ਦੇਣਾ ਪਊਗਾ ਛੇ ਮਹੀਨਿਆਂ ਦੇ ਪਲਾਨ ਦਾ। ਤੇ ਬਸ ਕੱਲ੍ਹ ਨੂੰ ਆਉਣਗੇ ਲਾਉਣ ਵਾਸਤੇ। ਤੇ ਹੁਣ ਖੇਤ ਬੈਠੇ ਸੀਗੇ ਆ ਕੇ। ਹਾਂਜੀ, ਤੇ ਖੇਤ ਬੈਠੇ ਨੂੰ ਆਪਾਂ ਨੂੰ ਘੰਟਾ ਅੱਧਾ ਘੰਟਾ ਹੋ ਗਿਆ, ਅੱਧੇ ਘੰਟੇ ਤੋਂ ਵੱਧ ਹੀ ਹੋ ਗਿਆ। ਤੇ ਬਸ ਹੁਣ ਚੱਲਦੇ ਹਾਂ ਘਰ ਨੂੰ। ਘਰੋਂ ਫੋਨ ਆ ਗਿਆ, ਕਹਿੰਦੇ ਦਾਦੀ ਨੂੰ ਲੈ ਕੇ ਜਾਣਾ ਕਿਸੇ ਗਵਾਂਢੀ ਗੁਆਂਢੀ ਦੇ ਪਿੰਡ 'ਚ, ਵੀ ਮੋਟਰਸਾਈਕਲ ਲਿਆ, ਦੂਜਾ ਮੋਟਰਸਾਈਕਲ ਡੈਡੀ ਲੈ ਕਿਤੇ ਲੈ ਕੇ ਗਿਆ ਹੋਇਆ। ਤੇ ਬਸ ਹੁਣ ਚੱਲਦੇ ਹਾਂ ਘਰ ਨੂੰ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਸਾਰੇ? ਤੇ ਹੁਣ ਸ਼ੁਰੂ ਕਰ ਰਹੇ ਹਾਂ ਆਪਾਂ ਅੱਜ ਦਾ ਵਲੌਗ। ਸਵੇਰ ਦੇ ਸਾਢੇ ਛੇ ਹੋ ਰਹੇ ਨੇ, ਬਸ ਹੁਣੇ ਉੱਠਿਆ ਸੀਗਾ ਤੇ ਮੈਂ ਕਿਹਾ ਚੱਲ ਸਾਈਕਲ ਤੇ ਜਾ ਆਉਣਾ ਸਵੇਰੇ ਸਵੇਰੇ, ਵਧੀਆ ਮੌਸਮ ਆ, ਸਵੇਰ ਦੀ ਸੈਰ ਕਹਿੰਦੇ ਚੰਗੀ ਹੁੰਦੀ ਆ, ਘਰ ਦੇ ਕਹਿੰਦੇ ਚੱਲ ਜਾ ਆ। ਤੇ ਹੁਣ ਆਪਾਂ ਸਾਈਕਲ ਤੇ ਆਏ ਤੇ ਗਗਰਾਲੇ ਕਣੀ ਨੂੰ ਸਵੇਰੇ ਸਵੇਰੇ ਹੀ। ਕੱਲ੍ਹ ਦਾ ਵਲੌਗ ਥੋੜ੍ਹਾ ਜਿਹਾ ਬਣਿਆ ਸੀਗਾ, ਮੈਂ ਕਿਹਾ ਇਹਦੇ ਵਿੱਚੇ ਪਾ ਦਾਂਗੇ, ਇਦੋਂ ਪਹਿਲਾਂ ਪਾ ਦਾਂਗੇ। ਤੇ ਬਸ ਹੁਣ ਅੱਜ ਦਾ ਨਵਾਂ ਦਿਨ ਆ, ਉਹਦੇ ਵਿੱਚ ਐਡ ਕਰ ਦਾਂਗੇ ਆਪਾਂ ਛੋਟੇ ਵਲੌਗ ਦੇ, ਦੋਵੇਂ ਦਸ ਪੰਦਰਾਂ ਮਿੰਟਾਂ ਦੇ ਕਰ ਦਾਂਗੇ। ਤੇ ਅੱਜ ਕਰਨਾ ਹੈਗਾ ਆਪਾਂ ਨੇ ਇੱਕ ਤਾਂ ਵਾਈਫਾਈ ਲਵਾਉਣਾ ਜੀਓ ਦਾ ਏਅਰ ਫਾਈਬਰ, ਆਉਣਗੇ ਅੱਜ ਉਹ ਬਾਈ ਲਾ ਕੇ ਜਾਣਗੇ, ਨਾਲੇ ਆਪਾਂ ਫਿਰ ਸਟ੍ਰੀਮਿੰਗ ਕਰਿਆ ਕਰਾਂਗੇ। ਇੱਕ ਹੈੱਡਫੋਨ ਉਹ ਚਾਹੀਦੇ ਨੇ ਗੇਮਿੰਗ ਵਾਲੇ ਜਿਹੜੇ ਵੱਡੇ ਹੁੰਦੇ ਨੇ, ਉਹ ਮਾਮੇ ਵਾਲਾ ਕਹਿੰਦਾ ਮੇਰੇ ਲਈ ਪਏ ਨੇ ਮਨਵੀਰ, ਉਹ ਤੋਂ ਫੜ ਕੇ ਲਿਆਵਾਂਗੇ। ਪੁੱਠੀ ਸਾਈਡ ਲੰਘ ਲਈ ਜੀ। ਤੇ ਬਾਕੀ ਬਣੇ ਰਹੋ ਵਲੌਗ 'ਚ, ਦਿਖਾਉਣਾ ਤੁਹਾਨੂੰ ਅੱਜ ਕੀ ਕੀ ਕਰਦੇ ਆਪਾਂ। ਪਹਿਲਾਂ ਤਾਂ ਅੱਗੇ ਤੱਕ ਚੱਲ ਕੇ ਆਉਣਾ ਸਾਈਕਲ ਤੇ, ਮਿਲਦੇ ਹਾਂ ਫਿਰ ਆਪਾਂ ਘਰੇ ਜਾ ਕੇ। ਹਾਂਜੀ, ਤੇ ਸਾਈਕਲ ਤੇ ਗੇੜਾ ਆਪਾਂ ਦੇ ਆਏ ਸੀਗੇ ਤੇ ਹੁਣ ਇਹ ਘਰੇ ਆਏ ਆ। ਘਰੇ ਆ ਕੇ ਬੈਠੇ ਬੂਠੇ ਆ ਤੇ ਬਸ ਭਰਾ ਦਾ ਫੋਨ ਆ ਗਿਆ ਸਤਵਿੰਦਰ ਦਾ, ਕਹਿੰਦਾ ਦਿੜਬੇ ਚੱਲ ਕੇ ਆਉਣਾ। ਤੇ ਬਸ ਹੁਣ ਆਪਾਂ ਨਹਾਉਣੇ ਧੋਣੇ, ਨਹਾ ਧੋ ਕੇ ਮਿਲਦੇ ਆ, ਫਿਰ ਚੱਲਦੇ ਆ ਦਿੜਬੇ, ਦਿਖਾਉਣਾ ਤੁਹਾਨੂੰ ਸਾਰਾ। ਹਾਂਜੀ, ਤੇ ਤਿਆਰ ਆਪਾਂ ਹੋ ਗਏ ਆ, ਕੱਪੜੇ ਕੁੱਪੜੇ ਬਦਲ ਲਏ ਨੇ। ਤੇ ਬਸ ਭਰਾ ਦਾ ਹੀ ਫੋਨ ਆ ਗਿਆ, ਕਹਿੰਦਾ ਮੈਂ ਵੀ ਭਰਨਾ ਬੰਦ ਰਿਹਾ, ਬਸ ਫਿਰ ਤੁਰਦਾ, ਪਹੁੰਚ ਜੂ ਉਰੇ ਵੀਹ ਕੁ ਮਿੰਟ ਤੱਕ। ਤੇ ਬਸ ਇੰਨੇ ਆਪਾਂ ਬਹਿੰਦੇ ਹਾਂ, ਅੰਦਰ ਚੱਲ ਕੇ ਚਾਹ ਚੂਹ ਪੀਂਦੇ ਹਾਂ, ਦਸ ਵੱਜ ਰਹੇ ਨੇ। ਤੇ ਉਹ ਵਾਈਫਾਈ ਵਾਲਿਆਂ ਨੂੰ ਵੀ ਫੋਨ ਕਰਕੇ ਪੁੱਛਦਾ ਵੀ ਕੀ ਕਹਿੰਦੇ ਨੇ, ਕਦ ਕੁ ਤੱਕ ਆਉਣਗੇ ਉਹ। ਜੇ ਤਾਂ ਸਾਡੇ ਜਾਣ ਤੋਂ ਬਾਅਦ ਹੈ ਫਿਰ ਵੀ ਸੈੱਟ ਆ, ਨਹੀਂ ਫਿਰ ਫੋਨ ਕਰਕੇ ਕਹਿ ਦੂੰਗਾ ਵੀ ਮੈਂ ਦਿੜਬੇ ਜਾ ਰਿਹਾ, ਵੀ ਵੀਰੇ ਆ ਕੇ ਲਵਾਏ, ਕਿਉਂ ਆਪਦੀ ਮਰਜ਼ੀ ਨਾਲ ਲਵਾ ਲੂੰਗਾ ਮੈਂ ਜਿੱਥੇ ਮੇਰਾ ਜੀਅ ਕਰੂਗਾ। ਕਿਤੇ ਕਿਤੇ ਹੋਰ ਲਾ ਜਾਣ, ਫਿਰ ਮੈਂ ਆ ਕੇ ਦੇਖਾਂ, ਕਿਉਂ ਕੰਪਿਊਟਰ ਲਵੇ ਲਵਾ ਲੂੰਗਾ ਹੁਣ, ਨਾਲੇ ਉਹ ਇੰਟਰਨੈਟ ਕੇਬਲ ਨਾਲ ਲੱਗ ਜਾ ਕਰੂਗੀ, ਉਹ ਵੀ ਸੁਖਾਲਾ ਰਹੂਗਾ ਮੈਨੂੰ ਲਵਾਓ ਮਾੜਾ ਜਿਹਾ ਦੇਖਣਾ ਵੀ ਚੱਲ ਰਿਹਾ ਕਿ ਨਾ। ਤੇ ਬਸ ਮਾਸੀ ਵਾਲਾ ਆਊਗਾ, ਫਿਰ ਆਪਾਂ ਚੱਲਦੇ ਹਾਂ। ਐਨੇ ਮੈਂ ਉਹਨਾਂ ਨੂੰ ਵਾਈਫਾਈ ਵਾਲਿਆਂ ਨੂੰ ਫੋਨ ਕਰਦਾ, ਮਿਲਦੇ ਹਾਂ ਆਪਾਂ ਜਾਂਦੇ ਹੋਏ।
ਚੱਲ। ਹਾਂਜੀ, ਤੇ ਭਰਾ ਆ ਗਿਆ ਜੀ ਆਪਣਾ, ਤੇ ਹੁਣ ਚੱਲਦੇ ਨੇ ਆਪਾਂ ਦਿੜਬੇ ਨੂੰ। ਹਾਂਜੀ, ਤੇ ਇੱਕਦਮ ਨਾਨਕੇ ਪਹੁੰਚ ਗਏ ਆਪਾਂ ਦਿੜਬੇ। ਹਜੇ ਇਹ ਭਾਈ ਕਹਿੰਦਾ ਮੈਨੂੰ ਮਾੜਾ ਜਿਹਾ ਨਾਨਕੇ ਕੰਮ ਆ, ਤੇ ਪਹਿਲਾਂ ਆਪਾਂ ਦੋ ਮਿੰਟ ਨਾਨਕੇ ਰੁਕਦੇ ਆ, ਫਿਰ ਚੱਲਦੇ ਆ ਅੱਗੇ ਦਿੜਬੇ। ਪਹੁੰਚ ਗਏ ਬਸ ਆਪਾਂ, ਪਹੁੰਚ ਗਏ ਆਪਾਂ ਤੇ ਚੱਲਦੇ ਆ ਅੰਦਰ। ਨਾਨਕੇ ਤੋਂ ਤਾਂ ਹੁਣ ਚੱਲੇ ਆ ਦਿੜਬੇ। ਆ ਗਿਆ ਬਾਈ ਦਾ ਫੋਨ। ਦੇਖ ਥੱਲੇ ਕੀ ਪਿਆ। ਹਾਂਜੀ, ਤੇ ਖਾ ਪੀ ਆਪਾਂ ਤੇ ਹੁਣ ਚੱਲੇ ਆਪਾਂ ਘਰ ਨੂੰ। ਸਕਰੀਨ ਦੇਤੀ ਬਾਈ, ਕਹਿੰਦਾ ਹੱਥ ਤੇ ਲੈ ਜਾਓ, ਤੇ ਇੰਨੇ ਆਪਾਂ ਨਾਨਕੇ ਬਹਿ ਜਾਂਦੇ ਆ। ਵਾਈਫਾਈ ਵਾਲਾ ਦੱਸ ਨੇ ਆਊਗਾ, ਤੇ ਬਸ ਹੁਣ ਚੱਲਦੇ ਆਂ ਘਰ ਨੂੰ। ਹੁਣ ਜਾ ਰਹੇ ਹਾਂ ਘਰ ਨੂੰ। ਦਿੜਬੇ ਚ ਆਪਾਂ ਨਿਕਲ ਗਏ। ਹੁਣ ਨੂੰ ਜਾ ਕੇ ਮਿਲਦੇ ਆ ਭਰਾ ਨੂੰ, ਕੱਲ ਬੁਲਾਉਣ ਲੱਗ ਰਿਹਾ ਸੀਗਾ, ਫਿਰ ਵਾਪਸ ਸਕਰੀਨ ਲੈਣ ਜਾਊਗਾ ਇਹ ਹੈ ਐਕਟਰ ਬੜਾ। ਹਾਂਜੀ, ਤੇ ਘਰੇ ਆ ਗਏ ਆਪਾਂ ਤੇ ਅੰਦਰ ਚੱਲਦੇ ਆ, ਮਿਲਦੇ ਆ ਭਰਾ ਨੂੰ ਆਪਣੇ ਨੂੰ। ਲੀਜ਼ਾ ਬੈਠੀ ਆ। ਲੀਜ਼ੂ ਕਿਵੇਂ ਆ ਜਾਂਦਾ ਆ ਪਿਆ ਭਰਾ ਨੂੰ ਬੈਠਿਆ। ਕੀ ਹਾਲ ਨੇ ਭਾਊ?
ਵਧੀਆ ਪਾਊ।
ਕਿਵੇਂ ਕੱਲਾ ਆਇਆ ਕਰੇ, ਕੱਲਾ ਆਇਆ ਕਰੇ?
ਹਾਂ। ਹੂੰ।
ਹਾਂਜੀ, ਤੇ ਫੇਰ ਤੁਰ ਪਏ ਆਪਾਂ ਨਾਨਕੇ ਤੋਂ ਉਹਨੂੰ ਦਿੜਬੇ ਨੂੰ। ਉਹ ਫੋਨ ਫੋਨ ਵਾਲੇ ਬਾਈ ਦਾ ਆ ਗਿਆ ਫੋਨ, ਕਹਿੰਦਾ ਪਾ ਦੀ ਤੁਹਾਡੀ ਟੱਚ, ਲੈ ਜਾਓ ਆ ਕੇ। ਤੇ ਬਸ ਹੁਣ ਚੱਲਦੇ ਆਪਾਂ ਦਿੜਬੇ ਨੂੰ ਫੇਰ ਦੁਬਾਰਾ ਤੋਂ।
ਹਾਂਜੀ, ਤੇ ਉਰੇ ਦੋ ਮਿੰਟ ਖੜੇ ਸੀਗੇ ਤੇ ਤੁਹਾਨੂੰ ਇੱਕ ਚੀਜ਼ ਦਿਖਾਉਣਾ। ਬਾਈ ਨੇ ਸੋਲਾਂ ਪ੍ਰੋ ਲਿਆਂਦਾ ਨਵਾਂ। ਸੰਗਦਾ ਕਾਹਤੋਂ ਯਾਰ? ਦਹੀਂ ਦਿਖਾਈ ਮਾੜਾ ਜਿਹਾ।
ਲੈ ਯਾਰ। ਨਾ, ਐ ਨਹੀਂ ਦਿਖਾਇਆ ਕਰਦੇ।
ਠੀਕ ਹੈ, ਡਰ ਦਹੀਂ ਇੱਕ ਮਿੰਟ।
ਪੂਰਾ ਵੀ ਨਾ, ਪੂਰਾ ਵੀ ਨਹੀਂ।
ਕਾਹਤੋਂ?
ਮੇਰੀ ਮਰਜ਼ੀ।
ਉਹ ਦੇ ਦੇ, ਦੋ ਵਿਊਜ਼ ਆ ਜਾਣਗੇ।
ਕਾਹਤੋਂ ਆ ਜਾਣ ਦੇ, ਮੈਂ ਤਾਂ ਤੈਨੂੰ ਚਾਹੁੰਦਾ ਹੀ ਨਹੀਂ ਵੀ ਤੂੰ ਹਿੱਟ ਹੋਵੇਂ।
ਦਹੀਂ
ਮੇਰੇ ਤਾਂ ਮਨ ਚ ਬਹੁਤ ਖੋਟ ਆ।
ਦੱਲਾ ਦੇ ਦੇ।
ਲੈ ਓਏ, ਤੇਰੇ ਵਿਊਜ਼ ਆ ਜਾਣਗੇ, ਫੇਰ ਉਹੀ ਗੱਲ ਕਰਦਾ ਤੂੰ।
ਨਹੀਂ।
ਨਾ।
ਹਾਂਜੀ, ਤੇ ਫੋਨ ਲੈ ਆਇਆ ਤੇ ਹੁਣ ਚੱਲ ਰਿਹਾ ਵਾਪਸ ਘਰ ਨੂੰ। ਘਰੇ ਆ ਕੇ ਗਾਲਾਂ ਪੈਣਗੀਆਂ ਯਾਰ, ਕਿਉਂਕਿ ਸਵੇਰੇ ਕੰਮ ਬਹੁਤ ਸੀਗੇ, ਨਾ ਤਾਂ ਕੱਖ ਲੈ ਕੇ ਆਇਆ, ਨਾ ਸੰਨੀ ਸੁੰਨੀ ਕਰੀ, ਨਾ ਦੱਸਿਆ ਸਵੇਰੇ ਘਰੇ ਵੀ ਕਦ ਤੱਕ ਆਉਂਗਾ। ਹੁਣ ਘਰੇ ਚੱਲਦੇ ਆ, ਬਸ ਸੁਣਦੇ ਆ ਗਾਲਾਂ। ਹਾਂਜੀ, ਤੇ ਘਰੇ ਆ ਗਿਆ। ਘਰੇ ਆ ਕੇ ਪਤਾ ਲੱਗਿਆ ਭੂਆ ਆ ਰਹੀ ਆ। ਚੱਲਦੇ ਆ ਅੰਦਰ, ਮਿਲਦੇ ਆ। ਹਾਂਜੀ, ਤੇ ਭੂਆ ਚੱਲ ਗਏ ਨੇ ਗੱਡੀ ਲੈ ਕੇ, ਸਵਿਫਟ ਆਈ ਤੀ, ਬਸ ਉਹ ਚੱਲਾਂਗੇ। ਤੇ ਬਸ ਹੁਣ ਆਪਾਂ ਵਿਹਲੇ ਆ, ਕੱਖ ਕੁੱਖ ਪਾਉਣੇ ਮੈਸਾਂ ਨੂੰ ਤੇ ਮੈਸਾਂ ਨਵਾਉਣੇ ਆ, ਫਿਰ ਮਿਲਦੇ ਆਪਾਂ। ਹਾਂਜੀ, ਤੇ ਆਪਾਂ ਬਾ- ਮਾਸੀ ਦਾ ਛੱਡ ਗਿਆ ਸੀਗਾ ਤੇ ਆਪਾਂ ਘਰੇ ਆ ਗਏ ਸੀਗੇ। ਤੇ ਹੁਣ ਦਾਦੀ ਨੂੰ ਬਸ ਉੱਥੋਂ ਤਾਂਸਲਾ ਦਵਾ ਕੇ ਲਿਆਇਆ, ਉਹ ਪਰਲੇ ਵਿਹੜੇ ਚੋਂ, ਪਿੰਡ ਚੋਂ ਹੀ ਮੋਟਰਸਾਈਕਲ ਤੇ ਲੈ ਕੇ ਗਿਆ ਸੀ। ਤੇ ਬਸ ਹੁਣ ਘਰੇ ਆ ਗਏ ਆਪਾਂ। ਹੁਣ ਮੈਸਾਂ ਮੂਸਾਂ ਨਵਾਉਣੀਆਂ ਨੇ ਬਸ, ਤੇ ਮੈਸਾਂ ਨਵਾ ਕੇ ਫਿਰ ਆਪਾਂ ਵਿਹਲੇ, ਫਿਰ ਆਥਣੇ ਦੇਖਾਂਗੇ ਰੋਟੀ ਰਾਟੀ ਖਾ ਕੇ ਬਸ ਫਿਰ ਤਾਂ ਪੈਣ ਦਾ ਟਾਈਮ ਆ। ਤੇ ਵਾਈਫਾਈ ਵਾਲੇ ਅੱਜ ਆਏ ਨੇ, ਕਹਿੰਦੇ ਸਾਨੂੰ ਹੋਰ ਕੰਮ ਸੀਗੇ ਯਾਰ, ਦੋ ਤਿੰਨ ਕਨੈਕਸ਼ਨ ਆ ਤੁਹਾਡੇ ਪਿੰਡ ਚੋਂ ਲਾਈਆਂ ਨੇ। ਤੇ ਮੈਂ ਕਿਹਾ ਚੱਲ ਕੋਈ ਨਹੀਂ ਬਈ, ਕੱਲ੍ਹ ਨੂੰ ਆ ਜਿਓ। ਫਿਰ ਉਹ ਕੱਲ੍ਹ ਨੂੰ ਆਉਣਗੇ ਵਾਈਫਾਈ ਵਾਲੇ ਤੇ ਕੱਲ੍ਹ ਨੂੰ ਲਵਾਵਾਂਗੇ, ਉਹ ਵਾਈਫਾਈ ਦੀ ਇੰਸਟਾਲੇਸ਼ਨ ਕਰਾਵਾਂਗੇ। ਤੇ ਬਸ ਹੁਣ ਅੱਜ ਦਾ ਵਲੌਗ ਉਰੀ ਕਰਦੇ ਹਾਂ ਐਂਡ। ਅੱਜ ਦੀ ਵੀਡੀਓ ਲਈ ਇੰਨਾ ਹੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਹਾਂ ਨੈਕਸਟ ਵਲੌਗ 'ਚ।